ਦਿਹਾਤੀ ਪ੍ਰਧਾਨ ਦੀ
ਮੈਂ ਧੰਨਵਾਦੀ ਹਾਂ
ਆਈਡੀ ਸੇ ਪਿੱਛੇ ਕਰੋ ਯਾਰ ਈਟੀਵੀ ਤੋਂ।
ਭਾਰਤ ਦੇ ਪ੍ਰਧਾਨ ਮੰਤਰੀ ਆ
ਭਾਜੀ, ਨਾ ਕਰੋ ਯਾਰ।
ਅਮਿਤ ਸ਼ਾਹ ਜੀ ਦਾ, ਜਿਹੜੇ ਸਾਡੇ ਹੋਮ ਮਿਨਿਸਟਰ ਨੇ, ਜੇਪੀ ਨੱਡਾ ਜੀ ਜਿਹੜੇ ਸਾਡੇ ਰਾਸ਼ਟਰ ਦੇ ਪ੍ਰਧਾਨ ਨੇ, ਤੇ ਖਾਸ ਕਰਕੇ ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਜੀ ਦਾ ਤੇ ਸਾਡੇ ਵਰਕਿੰਗ ਪ੍ਰਧਾਨ ਜਿਹੜੇ ਅਸ਼ਵਨੀ ਸ਼ਰਮਾ ਜੀ ਦਾ ਤੇ ਸਮੁੱਚੇ ਸੰਗਠਨ ਦਾ, ਸੰਗਠਨ ਮੰਤਰੀ ਦਾ, ਸਮੁੱਚੇ ਸੰਗਠਨ ਦਾ, ਸਮੁੱਚੇ ਵੀਰਾਂ ਦਾ, ਹਾਈ ਕਮਾਂਡ ਦਾ ਮੈਂ ਤਹਿ ਦਿਲ ਤੋਂ ਅਸੀਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਅਜਨਾਲੇ ਹਲਕੇ ਵੱਲੋਂ ਲੱਖ ਲੱਖ ਧੰਨਵਾਦ ਕਰਦਾ। ਤੇ
ਸਿਮਰਨ, ਆਈਡੀ ਸਹੀ ਕਰ, Amritsar-ਭਾਜਪਾ।
ਪਛੜੇ ਇਲਾਕੇ 'ਚ ਤੁਸੀਂ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਆ। ਪਰਮਾਤਮਾ ਸਾਨੂੰ ਵੀ ਸਮੱਥ ਬਖਸ਼ੇ, ਬਲ ਬਖਸ਼ੇ। ਸਮੁੱਚੀ ਟੀਮ ਜਿਹੜੀ ਇੱਥੇ ਹਾਜ਼ਰ ਹੋਈ ਆ ਸਾਡੇ, ਮੈਨੂੰ ਇੱਕ ਗੱਲ ਬਹੁਤ ਵਧੀਆ ਲੱਗੀ ਇਸ ਪਾਰਟੀ ਦੇ ਵਿੱਚ, ਡਿਸਪਲਿਨਡ ਪਾਰਟੀ ਹੈ। ਇੱਥੇ ਕੋਈ ਪਰਿਵਾਰਵਾਦ ਨਹੀਂ ਆ, ਇੱਥੇ ਕੋਈ ਅਹੰਕਾਰਬਾਜ਼ ਨਹੀਂ ਆ, ਕੋਈ ਡਿਕਟੇਟਰਸ਼ਿਪ ਨਹੀਂ ਆ।
ਸਿਮਰਨ।
ਜੋ ਪਾਰਟੀ ਦਾ ਡਿਸਪਲਿਨ, ਇਹ ਚੋਣ ਪ੍ਰਕਿਰਿਆ ਹੋਈ ਆ ਜਿਹੜੀ ਵੀ ਇਹ ਚੱਲੀ, ਸਰਬਸੰਮਤੀ ਜਿਹੜੀ ਬਾਅਦ ਚ ਹੋਈ ਆ, ਤੇ ਮੈਂ ਧੰਨਵਾਦੀ ਇਹਨਾਂ ਆਪਣੇ ਸਮੁੱਚੇ ਸਾਥੀਆਂ ਦਾ ਤੇ ਜਿਨ੍ਹਾਂ ਨੇ ਪਾਰਟੀ ਦੇ ਹੁਕਮ ਦੇ ਸਾਰਿਆਂ ਨੇ ਹੀ ਪਹਿਰਾ ਦਿੱਤਾ ਆ। ਮੈਂ ਇਹੋ ਹੀ ਬੇਨਤੀ ਕਰਾਂਗਾ ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ, ਆਪਣੇ ਜਿਹੜੇ ਤਿੰਨ ਹਲਕੇ ਰਾਜਸਾ ਸੀ, ਅਜਨਾਲਾ ਤੇ ਅਟਾਰੀ ਦੀ ਸੇਵਾ ਮਿਲੀ ਹੈ ਸਾਨੂੰ, ਨਵਾਂ ਨਵਾਂ ਜਿਹੜਾ ਬਣਿਆ ਆ, ਲੋਕਾਂ ਨੂੰ ਅਪੀਲ ਕਰਾਂਗਾ, ਜੇ ਨਸ਼ੇ ਬੰਦ ਕਰਾਉਣੇ, ਜੇ ਗੁੰਡਾਗਰਦੀਆਂ ਬੰਦ ਕਰਾਉਣੀਆਂ ਜੇ, ਜੇ ਫਿਰੌਤੀਆਂ ਬੰਦ ਕਰਾਉਣੀਆਂ ਜੇ, ਜੇ ਪੰਜਾਬ ਨੂੰ ਮੁੜ ਲੀਹੇ ਤੇ ਲਿਆਉਣਾ, ਭਾਵੇਂ ਕਿਸਾਨੀ ਆ, ਭਾਵੇਂ ਐਸਸੀ ਵਰਗ ਆ, ਭਾਵੇਂ ਨੌਜਵਾਨ ਵੀਰ ਆ, ਜੋ ਪੰਜਾਬ ਦੀ ਲਾਅ ਐਂਡ ਆਰਡਰ ਦੀ ਬੇੜਾ ਗਰਕ ਹੋਇਆ ਪਿਆ ਸਰਕਾਰ ਨੇ ਕੀਤਾ ਪਿਆ, ਜੇ ਪੰਜਾਬ ਨੂੰ 4.25 ਲੱਖ ਕਰੋੜ ਦੇ ਕਰਜ਼ੇ ਤੋਂ ਬਾਹਰ ਕੱਢਣਾ ਹੈ ਤੇ ਸਿਰਫ ਡਬਲ ਇੰਜਨ ਦੀ ਸਰਕਾਰ ਨਰਿੰਦਰ ਮੋਦੀ ਜੀ ਦੇ ਅਗਵਾਈ 'ਚ ਸੇ ਸੂਬੇ ਦੀ ਸਰਕਾਰ ਬਣਾਓ, ਹਰ ਚੀਜ਼ ਖੁਸ਼ਹਾਲ ਹੋ ਜਾਊਗੀ। ਪਰ ਖੁਸ਼ਹਾਲ ਗੱਲਾਂ ਨਾਲ ਨਹੀਂ ਹੋਣੀ, ਇਹ ਤੁਹਾਡੀ ਵੋਟ ਨੇ, ਤੁਹਾਡੀ ਸੰਗਤ ਦੀ ਵੋਟ ਨੇ ਫੈਸਲਾ ਕਰਨਾ। ਮੈਂ ਇਹ ਵੀ ਬੇਨਤੀ ਕਰਾਂਗਾ ਕਿ ਤੁਹਾਂ ਹਰ ਇੱਕ ਨੂੰ ਇੱਕ ਮੌਕਾ ਦੇ ਕੇ ਵੇਖ ਲਿਆ, ਕਾਂਗਰਸ ਨੂੰ ਵੀ ਦੇ ਕੇ ਵੇਖ ਲਿਆ, ਆਪ ਨੂੰ ਵੀ ਦੇ ਕੇ ਵੇਖ ਲਿਆ, ਅਸੀਂ ਵੀ ਅਕਾਲੀਆਂ ਵਿੱਚੋਂ ਫਿਰ ਭਾਜਪਾ 'ਚ ਆਏ ਹਾਂ, ਆਪਾਂ ਅਕਾਲੀਆਂ ਨੂੰ ਵੀ ਮੌਕਾ ਦੇ ਕੇ ਵੇਖਿਆ। ਇੱਕ ਮੌਕਾ ਭਾਰਤੀ ਜਨਤਾ ਪਾਰਟੀ ਨੂੰ ਜ਼ਰੂਰ ਦੇ ਕੇ ਵੇਖਿਓ। ਜੇ ਯੂਪੀ ਸੁਧਰ ਸਕਦਾ ਆ, ਜੇ ਹਰਿਆਣਾ ਆਰਥਿਕ ਤੌਰ ਤੇ ਅੱਗੇ ਆ ਸਕਦਾ ਆ, ਜੇ ਰਾਜਸਥਾਨ ਕਿਸਾਨੀ ਤੌਰ ਦੇ ਉੱਪਰ ਆ ਸਕਦਾ, ਤੇ ਆਪਾਂ ਕਿਉਂ ਪਛੜੇ ਰਹਿ ਗਏ? ਇਹ ਸਿਰਫ ਤੁਹਾਡੀ ਵੋਟ ਨੇ ਫੈਸਲਾ ਕਰਨਾ ਜੇ। ਸਵਾਏ ਇਹ ਪਾਰਟੀਆਂ, ਭਾਵੇਂ ਕਾਂਗਰਸ ਆ, ਭਾਵੇਂ ਅਕਾਲੀ ਨੇ ਤੇ ਭਾਵੇਂ ਆਪ ਵਾਲੇ ਨੇ, ਸਵਾਏ ਇੱਕ ਦੂਜੇ ਦੇ ਦੂਸ਼ਣਬਾਜ਼ੀ ਤੋਂ ਇਹ ਕੁਛ ਨਹੀਂ ਜੇ ਕਰਦੇ। ਤਹਿਣੇ ਮਿਹਣੇ ਜਿਸ ਤਰ੍ਹਾਂ ਘਰਾਂ ਸ਼ਰੀਕੇਬਾਜ਼ੀ ਹੁੰਦੀ ਨਾ, ਸ਼ਰੀਕੇਬਾਜ਼ੀ ਜਿਹੜੀ ਪੰਜਾਬੀ ਦਾ ਸ਼ਬਦ ਆ, ਸਵਾਏ ਇਹ ਇੱਕ ਦੂਜੇ ਦੇ ਤਹਿਣੇ ਮਿਹਣੇ, ਤੂੰ ਆਹ ਕੀਤਾ, ਮੈਂ ਆਹ ਕੀਤਾ, ਫਲਾਣਾ ਇਹ ਢੀਂਗੜਾ ਏ, ਪੰਜਾਬ ਦੀ ਕਿਸੇ ਨੂੰ ਚਿੰਤਾ ਨਹੀਂ ਜੇ।
ਮੈਂ ਬੇਨਤੀ ਕਰਦਾ ਦੋਵੇਂ ਹੱਥ ਜੋੜ ਕੇ, ਜੇ ਮੈਨੂੰ ਮੁੱਖ ਸੇਵਾਦਾਰ ਇਸ ਦਿਹਾਤੀ ਦਾ ਜ਼ਿਲ੍ਹੇ ਦਾ ਬਣਾਇਆ ਆ, ਕਿ ਮੈਂ ਹਰ ਵੋਟਰ ਕੋ, ਹਰ ਸਪੋਰਟਰ ਕੋ ਆਸ ਰੱਖਦਾ, ਤਕੜੇ ਹੋ ਕੇ ਸਾਡਾ ਭਾਰਤੀ ਜਨਤਾ ਪਾਰਟੀ ਦਾ ਸਾਥ ਦਿਓ। ਆਉਣ ਵਾਲੇ ਸਮੇਂ 'ਚ ਆਪਾਂ ਭਾਰਤੀ ਜਨਤਾ ਪਾਰਟੀ ਸਰਕਾਰ ਬਣਾ ਸਕੀਏ।
ਬੋਨੀ ਜੀ, ਸ਼ਹਿਰਾਂ ਦੇ ਵਿੱਚ ਭਾਜਪਾ ਬੜੀ ਵਧੀਆ ਗਰੋਥ ਕਰਦੀ ਹੈ, ਪਿੰਡਾਂ ਦੇ ਵਿੱਚ ਉਹਨੂੰ ਹਰ ਵਾਰੀ ਪ੍ਰੋਬਲਮ ਆਉਂਦੀ ਹੈ। ਕੀ ਕੀ ਕਰੋਗੇ ਤੁਸੀਂ ਇਸ ਤਰ੍ਹਾਂ ਦਾ ਕਿ ਜਿਹੜੇ ਪਿੰਡਾਂ ਦੇ ਵਿੱਚ ਬੀਜੇਪੀ ਨੂੰ ਜਿਹੜੀ ਵੋਟ ਪਵੇ?
ਸਾਡੀ ਹਾਈ ਕਮਾਂਡ ਬੜੀ ਸੀਰੀਅਸ ਆ। ਮੈਂ ਦਿੱਲੀ ਤੱਕ ਵੀ ਉੱਥੇ ਜਾ ਕੇ ਆਪਣੀ ਹਾਈ ਕਮਾਂਡ ਨੂੰ ਮਿਲਿਆ ਵੀ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹਾ ਵਧੀਆ ਸੇਵਾ ਦਾ ਪ੍ਰਬੰਧ ਕਰਕੇ ਦੇਵਾਂਗੇ, ਪੰਜਾਬ ਦੇ ਭਲੇ ਦੀ ਗੱਲ ਕਰਾਂਗੇ, ਚੰਗੀ ਪੋਜ਼ਿਟਿਵ ਦੀ ਗੱਲ ਕੀਤੀ, ਜਿਹਦੇ ਕਰਕੇ ਉਹਨਾਂ ਨੇ ਫਿਰ ਮੈਨੂੰ ਇਹ ਸੇਵਾ ਦਾ ਮੌਕਾ ਦਿੱਤਾ ਆ, ਕਿਉਂਕਿ ਅੱਗੇ ਵੀ ਮੈਨੂੰ ਇਹਨਾਂ ਨੇ ਪਾਰਟੀ ਨੇ ਸੇਵਾ ਦਿੱਤੀ, ਹੁਣ ਵੀ ਦਿੱਤੀ ਆ। ਪੰਜਾਬ, ਮੈਂ ਤੇ ਇੱਕ ਬੇਨਤੀ ਕਰਦਾ, ਉਹਨਾਂ ਦੇ ਆਸ, ਉਹ ਤਾਂ ਚਾਹੁੰਦੇ ਆ ਪੰਜਾਬ ਦਾ ਭਲਾ ਹੋਵੇ, ਪਰ ਇੱਥੇ ਆਪਣਾ ਵੀ ਕੋਈ ਫਰਜ਼ ਬਣਦਾ ਨਾ ਜੀ।
ਬੋਨੀ ਜੀ, ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਲੈਂਡ ਪੂਲਿੰਗ ਜਿਹੜੀ ਚੱਲਦੀ ਪਈ ਹੈ ਪੰਜਾਬ ਦੇ ਵਿੱਚ ਕਿਸਾਨਾਂ ਦੇ ਉੱਪਰ,
ਜ਼ਿਲ੍ਹਾ ਛੋਟੇ ਕਰਨ ਦੇ ਨਾਲ ਜ਼ਿਲ੍ਹਾ ਇਹਦਾ ਫਰਕ ਪਏਗਾ?
ਅਸੀਂ ਸਾਡੀ ਪਾਰਟੀ, ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਜਿੱਥੇ ਵੀ ਸਾਨੂੰ ਜ਼ਿਮੀਂਦਾਰਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਖਲੋਣਾ ਪਿਆ, ਡਟ ਕੇ ਹੀ ਉਹਦੇ ਨਾਲ ਪਹਿਰਾ ਦੇਵਾਂਗੇ।
ਬੋਨੀ ਜੀ, ਜਿਹੜੇ ਜ਼ਿਲ੍ਹਾ ਦੋ ਹਿੱਸਿਆਂ 'ਚ ਕਰਤਾ ਜੀ।
2027 ਦੇ ਵਿੱਚ ਅਕਾਲੀ ਦਲ ਨਾਲ ਗੱਠਜੋੜ ਹੋਣ ਦੀ ਸੰਭਾਵਨਾ ਹੈ?
ਜੋ ਸਾਡੀ ਹਾਈ ਕਮਾਂਡ ਕਰੂਗੀ, ਅਸੀਂ ਉੱਤੇ ਪਹਿਰਾ ਦੇਵਾਂਗੇ। ਇਹ ਜਿਹੜੇ ਗੱਠਜੋੜ ਹੋਣੇ ਨਹੀਂ ਹੋਣੇ, ਇਹ ਨਾ ਮੇਰੇ ਵੱਸ ਨਾ ਤੇਰੇ ਵੱਸ, ਇਹ ਉੱਪਰ ਵਾਲੇ ਦੇ ਵੱਸ।
ਬੋਨੀ ਜੀ,
ਇਹ ਉੱਪਰ ਜਿਹੜੀ ਸਾਡੀ ਹਾਈ ਕਮਾਂਡ ਆ, ਇਹ ਪਾਰਟੀਆਂ ਦੇ ਫੈਸਲੇ ਹੋਣੇ ਆ, ਅਸੀਂ ਉਹਦੇ ਨਾਲ ਤਿਆਰ ਹੋਵਾਂਗੇ।
ਬੋਨੀ, ਜ਼ਿਲ੍ਹਾ ਤਿੰਨ ਹਲਕੇ ਦਿੱਤੇ ਤੁਹਾਨੂੰ, ਜ਼ਿਲ੍ਹਾ ਦੋ ਹਿੱਸਿਆਂ 'ਚ ਕਰਤਾ, ਇਹਨਾਂ ਤੁਹਾਨੂੰ ਲੱਗਦਾ ਕਿ ਹੋਰ ਲੋਕਾਂ ਤੱਕ ਅਪਰੋਚ?
ਇਹ ਤੇ ਮੈਂ ਕਹਿੰਦਾ ਭਾਵੇਂ ਇੱਕ ਇੱਕ ਹਲਕਾ ਕਰ ਦਿਓ, ਇੱਕ ਇੱਕ ਗਲੀ ਮੁਹੱਲਾ ਕਰ ਦਿਓ, ਜਿਹੜੀ ਸਾਡੀ ਪਾਰਟੀ ਇਹਦੇ ਪੰਨਾ ਪੰਨੇ ਤੱਕ ਜਾਂਦੀ ਆ। ਬਾਕੀ ਸੂਬਿਆਂ 'ਚ ਆਪਾਂ ਤੇ ਕਦੀ ਅਕਾਲੀ ਦਲ 'ਚ ਵੀ ਵੇਖਿਆ, ਕਾਂਗਰਸ 'ਚ ਕਦੀ ਪੰਨੇ ਤੇ ਨਹੀਂ ਗਏ, ਇਹਨੇ ਫਿਰ ਤਿੰਨ ਜ਼ਿਲ੍ਹੇ ਦੇ ਦਿੱਤੇ।
ਬੋਨੀ ਜੀ, ਸਾਹਮਣੇ ਵੇਖੋ।
ਭਾਵੇਂ ਤੁਸੀਂ ਬਾਕੀ ਸੂਬਿਆਂ 'ਚ ਵੇਖ ਲਓ, ਯੂਪੀ 'ਚ, ਗੁਜਰਾਤ 'ਚ, ਉਹਦੇ ਵੋਟਰ ਲਿਸਟ ਤੱਕ ਉਹਨਾਂ ਨੇ ਵੰਡੇ ਪਏ ਆ।
ਸਾਹਮਣੇ ਤੱਕ
ਬੋਨੀ ਜੀ, ਕਿਸਾਨਾਂ ਨੂੰ ਨਾਲ ਲੈ ਕੇ ਤੁਰੋਗੇ? ਬੜਾ ਵਿਰੋਧ ਹੁੰਦਾ ਰਿਹਾ ਬੀਜੇਪੀ ਦਾ ਪਹਿਲਾਂ ਤੋਂ ਹੀ, ਕਿਵੇਂ ਦੇਖਦੇ ਹੋ?
ਕਿਸਾਨਾਂ ਨੂੰ ਆ ਤੁਸੀਂ ਵੇਖੋ, ਆ ਜਾਖੜ ਸਾਹਿਬ ਵੀ, ਅਸ਼ਵਨੀ ਸ਼ਰਮਾ ਜੀ ਤੇ ਸਾਡੀ ਹਾਈ ਕਮਾਂਡ ਆ, ਸਾਰੇ ਕਿਸਾਨਾਂ ਦੇ ਹੱਕ 'ਚ ਬਿਆਨ ਦਿੰਦੇ ਪਏ। ਆ ਲੈਂਡ ਪੂਲਿੰਗ ਦਾ ਮਸਲਾ ਆ, ਸਭ ਤੋਂ ਪਹਿਲਾਂ ਜਾਖੜ ਸਾਹਿਬ ਨੇ, ਫਿਰ ਅਸ਼ਵਨੀ ਸ਼ਰਮਾ ਜੀ ਨੇ ਚੁੱਕਿਆ। ਇਹਦਾ ਸਾਨੂੰ ਫਾਇਦਾ ਹੀ ਹੋਣਾ ਵੀ। ਬੰਦਾ ਕਹਿੰਦਾ ਆ ਕਿ ਹਾ ਦਾ ਨਾਅਰਾ ਮਾਰਨਾ, ਜੇ ਕੋਈ ਮਰਦ ਮਰਦ ਜੰਮੜਾ ਹੀ ਮਾਰਦਾ, ਉਹਦੀ ਕਿਰਪਾ ਹੋਵੇ ਤੇ ਮਾਰਦਾ।
ਬਸ ਕਰੋ ਯਾਰ।
ਜੇ ਕਿਸੇ ਦੇ ਪੈਰ ਚੋਂ ਕੰਡਾ ਕੱਢਿਆ ਹੋਊਗਾ ਤੇ ਗੁਰੂ ਕਿਰਪਾ ਕਰਦਾ। ਇਹਦੇ ਗੱਲਾਂ ਬਾਤੀ ਜੋ ਮਰਜ਼ੀ ਕਰੀ ਜਾਓ, ਗੱਲ ਤੇ ਮੈਂ ਫੇਰ ਬਾਰ-ਬਾਰ ਕਰਦਾ, ਇਹ ਗੱਲਾਂ ਨਾਲ ਢਿੱਡ ਨਹੀਂ ਭਰਦੇ।
ਹੋਰ ਕਰੋ।
4.25 ਲੱਖ ਕਰੋੜ ਦਾ ਕਰਜ਼ਾ ਗੱਲਾਂ ਨਾਲ ਨਹੀਂ ਲੱਥਣਾ, ਇਹ ਤੁਹਾਡੀ ਵੋਟਾਂ ਨੇ ਫੈਸਲਾ ਕਰਨਾ। ਇਹ ਗੁੰਡਾਗਰਦੀਆਂ, ਬਦਮਾਸ਼ੀਆਂ, ਜੋ ਪੰਜਾਬ ਦਾ ਮਾਹੌਲ ਬਣਿਆ ਪਿਆ ਆ, ਗੈਂਗਸਟਰ ਵਾਲਾ, ਅੱਜ ਤੁਸੀਂ ਵੇਖਦੇ ਪਏ ਕਦੀ ਕਿਸੇ ਨੂੰ ਧਮਕੀਆਂ, ਕਿ ਮੈਂ ਖੁਦ ਖਲੋਤਾ, ਸਾਨੂੰ ਧਮਕੀਆਂ ਆਉਂਦੀਆਂ। ਮੈਂ ਕਹਿਣ ਤੋਂ ਭਾਵ ਆ, ਇਹ ਵੀਰੋ ਤੁਹਾਂ ਤੈਅ ਕਰਨਾ, ਅਸੀਂ ਮਿਹਨਤ ਕਰਦੀ ਆ, ਤੁਹਾਡੇ ਹਰ ਦੁੱਖ ਸੁੱਖ ਤੇ ਅਸੀਂ ਭਾਈਵਾਲ ਰਹਿਣਾ।
ਕੋਈ ਗੱਲ ਨਹੀਂ, ਆ ਜਾਓ।
ਕਿਸਾਨ ਦਾ ਧੰਨਵਾਦੀ ਹੈ ਭਾਰਤੀ ਜਨਤਾ ਪਾਰਟੀ ਦਾ।
ਜਿਨ੍ਹਾਂ ਨੇ ਅੱਜ ਅੰਮ੍ਰਿਤਸਰ ਜ਼ਿਲ੍ਹਾ ਦਿਹਾਤ ਦੇ ਨਵ ਨਿਯੁਕਤ ਪ੍ਰਧਾਨ ਅਮਰਪਾਲ ਸਿੰਘ ਬੋਨੀ ਜੀ, ਉਹਨਾਂ ਨੂੰ ਮੈਂ ਵਧਾਈ ਦਿੰਦਾ।
ਬੰਦ ਰਹਿੰਦੇ
ਉਹਨਾਂ ਨੇ ਉਹਨਾਂ ਨੂੰ ਪ੍ਰਧਾਨ ਨਿਯੁਕਤ ਕੀਤਾ ਹੈ ਅੰਮ੍ਰਿਤਸਰ ਦਿਹਾਤ ਦਾ।
ਆਂਡੇ ਆਂਡੇ ਆ।
ਔਰ ਮੈਂ 6 ਸਾਲ ਪਾਰਟੀ ਦੀ ਸੇਵਾ ਕੀਤੀ ਹੈ ਬਤੌਰ ਜਨਰਲ ਸਕੱਤਰ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ। ਔਰ ਅੱਜ ਪਾਰਟੀ ਨੇ ਮੇਰੇ ਤੇ ਫਿਰ ਵਿਸ਼ਵਾਸ ਜਤਾਉਂਦੇ ਹੋਏ ਮੈਨੂੰ ਪਾਰਟੀ ਦਾ ਪੰਜਾਬ ਦਾ ਐਗਜ਼ੈਕਟਿਵ ਮੈਂਬਰ ਬਣਾਇਆ ਹੈ ਬੀਜੇਪੀ ਦਾ। ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਪਾਰਟੀ ਜਿੱਦਾਂ ਵੀ ਜਿਹੜੀ ਕਿਸੇ ਪ੍ਰਕਾਰ ਦੀ ਵੀ ਪਾਰਟੀ ਦੇ ਸੰਬੰਧ 'ਚ ਡਿਊਟੀ ਲਗਾਊਗੀ, ਮੈਂ ਪੂਰੀ ਤਨਦੇਹੀ ਨਾਲ ਤੇ ਹਰ ਟਾਈਮ ਸਮੇਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਪਾਰਟੀ ਦੇ ਨਾਲ।
ਪਹਿਲਾਂ ਵੀ ਪਿੰਡਾਂ ਦਾ
ਅਟਾਰੀ ਹਲਕੇ ਦੇ ਵਿੱਚ ਬੜਾ ਕੰਮ ਕੀਤਾ ਹੈ, ਪਰ ਲਗਾਤਾਰ ਕਿਸਾਨਾਂ ਵੱਲੋਂ ਜਾਂ ਪਿੰਡਾਂ ਦੀ ਗੱਲ ਕੀਤੀ ਜਾਵੇ, ਭਾਜਪਾ ਨੂੰ ਸਪੋਰਟ ਨਹੀਂ ਜ਼ਿਆਦਾ ਕੀਤੀ ਜਾਂਦੀ।
ਪਿੰਡਾਂ ਦਾ ਹੀ
ਕਿਸ ਤਰ੍ਹਾਂ ਦਾ ਕਰੋਗੇ ਕਿ 2027 ਦੇ ਇਲੈਕਸ਼ਨ ਵੀ ਨੇੜੇ ਨੇ ਤੇ ਹਰ ਵਾਰ ਭਾਜਪਾ ਨੂੰ ਪਿੰਡਾਂ ਦੇ ਵਿੱਚ ਜਿਹੜੀ ਮਾਰ ਹੈ ਉਹ ਪੈਂਦੀ ਆ, ਕਿਵੇਂ ਇਹ ਜਿਹੜੀ ਮਾਰ ਹੈ ਤੁਸੀਂ ਦੂਰ ਕਰੋ?
2022 ਚ ਜਦੋਂ ਅਟਾਰੀ ਹਲਕੇ ਤੋਂ ਮੇਰੀ ਸ਼੍ਰੀਮਤੀ, ਮੇਰੀ ਘਰਵਾਲੀ ਸ਼੍ਰੀਮਤੀ ਬਲਿੰਦਰ ਕੌਰ ਇਲੈਕਸ਼ਨ ਲੜਨ ਗਏ, ਉਸ ਸਮੇਂ ਬਹੁਤ ਮਾਹੌਲ ਕੁਝ ਨਾਜ਼ੁਕ ਟਾਈਪ ਸੀ, ਲੇਕਿਨ ਅਸੀਂ ਬੜੇ ਜਜ਼ਬੇ ਨਾਲ, ਜਿੱਦਾਂ ਪਾਰਟੀ ਨੇ ਟਿਕਟ ਦੇ ਕੇ ਨਵਾਜ਼ਤਾ ਤੇ ਅਸੀਂ ਬੜੇ ਜਜ਼ਬੇ ਨਾਲ ਹਲਕਾ ਅਟਾਰੀ ਤੋਂ ਇਲੈਕਸ਼ਨ ਲੜੀ। ਉਸ ਤੋਂ ਬਾਅਦ ਅਸੀਂ ਵਿਚਰਨਾ ਨਹੀਂ ਛੱਡਿਆ। ਔਰ ਤੁਸੀਂ ਜਿਹੜੀ 2024 ਚ ਇਲੈਕਸ਼ਨ ਹੋਈ ਹੈ ਤੇ 14,000 ਵੋਟ ਅਸੀਂ ਲੈ ਕੇ ਗਏ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਉਸ ਹਲਕੇ ਤੋਂ, ਅਟਾਰੀ ਤੋਂ। ਔਰ ਹੁਣ ਉਹ ਮਾਹੌਲ ਨਹੀਂ ਹੈ। ਅੱਜ ਦਿਨ ਬ ਦਿਨ, ਦਿਨ ਬ ਦਿਨ ਚੇਂਜ ਹੋ ਰਿਹਾ। ਔਰ ਜਿਹੜੇ ਲੋਕ ਨੇ ਇਸ ਟਾਈਮ ਸਮਝ ਚੁੱਕੇ ਆ ਕਿ ਜੇ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਆਏਗੀ, ਜੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੇਗੀ, ਤੇ ਤਾਂ ਹੀ ਜਿਹੜੇ ਲੋਕਾਂ ਦਾ ਪਿੰਡਾਂ 'ਚ ਨਸ਼ਾ ਆ ਖਤਮ ਹੋ ਸਕਦਾ ਹੈ, ਬੇਰੁਜ਼ਗਾਰੀ ਖਤਮ ਹੋ ਸਕਦੀ ਹੈ, ਕੋਈ ਇੰਡਸਟਰੀ ਲੱਗ ਸਕਦੀ ਆ। ਭਾਰਤੀ ਜਨਤਾ ਪਾਰਟੀ ਜਿੱਥੇ ਜਿੱਥੇ ਵੀ ਹਿੰਦੁਸਤਾਨ ਸਰਕਾਰ ਬਣੀ ਹੈ, ਉੱਥੇ ਉੱਥੇ ਹੀ ਬਹੁਤ ਜ਼ਿਆਦਾ ਸੁਧਾਰ ਹੋਇਆ, ਬਹੁਤ ਲੋਕਾਂ ਨੂੰ ਉਹਦੇ ਇੰਡਸਟਰੀ ਮਿਲੀ ਆ, ਕੰਮਕਾਰ ਮਿਲਿਆ। ਇਸ ਕਰਕੇ ਆਉਣ ਵਾਲੀਆਂ ਜਿਹੜੀਆਂ 2027 ਦੀਆਂ ਚੋਣਾਂ ਹੈ, ਲੋਕਾਂ ਨੇ ਮਨ ਬਣਾ ਚੁੱਕੇ ਹੋਏ ਆ, ਲੋਕਾਂ ਨੇ ਮਨ ਬਣਾਇਆ, ਭਾਵੇਂ ਉਹ ਕਿਸਾਨ ਨੇ, ਭਾਵੇਂ ਉਹ ਲੇਬਰ ਤਬਕਾ ਹੈ, ਭਾਵੇਂ ਮਜ਼ਦੂਰ ਭਾਈਚਾਰਾ, ਭਾਵੇਂ ਐਸਸੀ ਭਾਈਚਾਰਾ, ਸਭ ਨੇ ਮਨ ਬਣਾ ਲਿਆ ਕਿ 2027 ਭਾਰਤੀ ਜਨਤਾ ਪਾਰਟੀ ਦੀ ਸਰਕਾਰ।
ਤੁਸੀਂ ਅਟਾਰੀ ਤੋਂ
ਆਪਣਾ ਨਾਮ ਦੱਸੋ ਜੀ ਪਹਿਲਾਂ।
ਮੁਖਵਿੰਦਰ ਸਿੰਘ ਮਾਹਲ।
ਮਾਹਲ ਸਾਹਿਬ, ਅੱਜ
ਭਾਰਤੀ ਜਨਤਾ ਪਾਰਟੀ ਹਲਕਾ ਰਾਜਸਥਾਨ ਦੇ ਇੰਚਾਰਜ। ਔਰ ਜਿਹੜੀ ਅੱਜ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਸਟੇਟ ਦੀ ਦਿੱਤੀ ਆ, ਮੈਂ ਆਪਣੀ ਪੂਰੀ ਤਨਦੇਹੀ ਨਾਲ ਨਿਭਾਊਂਗਾ ਤੇ ਭਾਰਤੀ ਜਨਤਾ ਪਾਰਟੀ ਦੇ ਡਟ ਕੇ ਕੰਮ ਕਰੂੰਗਾ।
ਕਿਹੜੀ ਜ਼ਿੰਮੇਵਾਰੀ ਨਾਲ ਨਵਾਜਿਆ ਅੱਜ ਤੁਹਾਨੂੰ?
ਅੱਜ ਮੈਨੂੰ ਸਟੇਟ ਦੀ ਇਹ ਜ਼ਿੰਮੇਵਾਰੀ ਨਾਲ ਨਵਾਜਿਆ ਜੀ ਉਹਨਾਂ ਨੇ।
ਤੇ ਬੀਜੇਪੀ ਪਿੰਡਾਂ ਦੇ ਵਿੱਚ ਕਿਵੇਂ ਜਾਵੇਗੀ? 2027 ਦੀਆਂ ਚੋਣਾਂ ਆਉਣ ਵਾਲੀਆਂ ਨੇ।
ਭਾਜੀ, ਅੱਜ ਤੇ ਰੁਝਾਨ ਇੰਨਾ ਹੋ ਗਿਆ ਵੀ ਅਸੀਂ ਅੱਗੇ ਹੈਗੇ ਹਾਂ 10%, ਅੱਜ ਹੈਗੇ 40% ਤੇ ਆਉਣ ਵਾਲੀ ਜ਼ਿੰਮੇਵਾਰ 70% ਹੋਣਾ ਸੀ। ਇਹ ਤੁਸੀਂ ਵੇਖਣਾ ਵਾ, ਅਸੀਂ ਪਿੰਡਾਂ ਦੇ ਵਿੱਚ ਕੰਮ ਕਰਦੇ ਹਾਂ। ਭਾਜੀ, ਐਰਕਾਂ ਜਿਤਾਉਣਗੇ ਲੋਕ, ਲੋਕਾਂ ਨੂੰ ਪਤਾ ਵਾ ਵੀ ਜੇ ਬੀਜੇਪੀ ਆਉਂਦੀ ਆ ਸਾਡੇ ਕੰਮ ਹੋਣੇ ਨੇ, ਨਹੀਂ ਆਉਂਦੀ ਤੇ ਅੱਗੇ ਤੁਸੀਂ ਵੇਖਣ ਹੀ ਡਏ ਜੇ। ਸਰਦਾਰ ਭਗਵੰਤ ਸਿੰਘ ਦੀ ਮਾਨ ਨੇ ਜੋ ਕੀਤਾ ਉਹ ਤੁਸੀਂ ਸਾਰਿਆਂ ਨੂੰ ਪਤਾ।
ਵੀਰ ਜੀ, ਇਹ ਤੇ ਵੱਡੀ ਪਾਰਟੀ ਜਾਣਦੀ ਆ ਕਿ ਉਹਨਾਂ ਨੇ ਕੀ ਕਰਨਾ। ਅਸੀਂ ਤਾਂ ਉਹਨਾਂ ਦੇ ਸੇਵਾਦਾਰ ਹਾਂ ਜੀ।
ਹੁਣ ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਆਪਣੇ?
ਮੈਂ ਇਲਾਕਾ ਨਿਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਤਗੜੇ ਹੋ ਕੇ ਬੀਜੇਪੀ ਨੂੰ ਵੋਟਾਂ ਪਾਓ ਤੇ ਤਾਂ ਹੀ ਸਾਡਾ ਜਿਹੜਾ ਕਰਜ਼ਾ ਮਾਫ ਹੋਣਾ ਤੇ ਤਾਂ ਹੀ ਅਸੀਂ ਖੁਸ਼ਹਾਲ ਹੋ ਸਕਦੇ ਹਾਂ। ਅਸੀਂ 15ਵੇਂ ਨੰਬਰ ਤੋਂ ਮੋਦੀ ਸਾਹਿਬ ਦੀ ਮਿਹਰਬਾਨੀ ਨਾਲ ਚੌਥੇ ਨੰਬਰ ਤੇ ਆ ਗਏ ਹਾਂ। ਇਹ ਤੋਂ ਵੱਡੀ ਤਰੱਕੀ ਹੋਰ ਕੀ ਹੋ ਸਕਦੀ ਭਾਜੀ?